ਮੈਂ ਬਹੁਤ ਹੀ ਸਤਿਕਾਰਯੋਗ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਨਿਮਾਣੇ ਜਿਹੇ ਜਥੇ ਨੂੰ ਤੇ ਆਪ ਦੇ ਰੂਬਰੂ ਕੀਤਾ ਹੈ। ਸਤਿਗੁਰ ਰਹਿਮਤਾਂ ਬਖਸ਼ਿਸ਼ ਕਰਨ, ਸਦਾ ਚੜ੍ਹਦੀਆਂ ਕਲਾਂ 'ਚ ਰੱਖਣ। ਤੇ ਪਿਆਰਿਓ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਜੋ ਪ੍ਰਕਾਸ਼ ਦਿਹਾੜਾ ਪਿੱਛੇ 5 ਤਰੀਕ ਨੂੰ ਗਿਆ, ਬੜੇ ਲੋਕਾਂ ਨੇ ਉਤਸ਼ਾਹ ਨਾਲ ਮਨਾਇਆ ਗਿਆ। ਤੇ ਹਰ ਕੋਨੇ ਵਿੱਚ ਸੰਸਾਰ ਦੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਮਨਾਏ, ਬੜੀ ਖੁਸ਼ੀਆਂ ਮਨਾਈਆਂ ਗਈਆਂ। ਤੇ ਅੱਜ ਪਰਿਕਰਮ ਆਪਾਂ ਇਤਿਹਾਸ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਲੈ ਕੇ ਤੁਰਨਾ। ਤੇ ਦੁਨੀਆ ਉੱਤੇ ਜਿੱਥੇ ਹਾਹਾਕਾਰ ਮਚੀ ਹੋਈ ਹੈ, ਕਤਲੇਆਮ ਹੋ ਰਿਹਾ, ਲੁੱਟ ਖਸੁੱਟ ਹੋ ਰਹੀ ਹੈ, ਤੇ ਜ਼ਾਲਮ ਸਰਕਾਰਾਂ ਜਿਹੜੀਆਂ ਉਹ ਗਰੀਬ ਅਵਸਥਾ ਲੋਕਾਂ ਨੂੰ ਮਾਰ ਮਾਰ ਕੇ, ਖੋਹ ਖੋਹ ਕੇ ਉਹਨਾਂ ਦਾ ਧਨ ਦੌਲਤ ਲੁੱਟ ਰਹੇ ਨੇ, ਜ਼ਮੀਨ ਘਰ-ਬਾਰ ਖੋਹ ਰਹੇ ਨੇ। ਤੇ ਉਸ ਸਮੇਂ ਵਿੱਚ ਵੀ ਬੜੇ ਹਵਾਲੇ ਚੱਲੇ, ਉਸ ਸਮੇਂ ਵਿੱਚ ਬੜਾ ਗਰੀਬਾਂ ਉੱਤੇ ਅਤਿਆਚਾਰ ਕੀਤਾ ਗਿਆ। ਤੇ ਜਿਹੜੀ ਧਰਤੀ ਮਾਤਾ ਸੀ, ਇਹ ਰੋ ਕੁਰਲਾ ਉੱਠੀ, ਇੱਕ ਤੋਂ ਉਹ ਚੀਕਾਂ ਨਾ ਸਹਾਰੀਆਂ ਗਈਆਂ, ਇੱਕ ਤੋਂ ਗਰੀਬਾਂ ਦੇ ਵਰਲਾਪ ਨਾ ਸਹਾਰੇ ਗਏ, ਸੁਹਾਗਣਾਂ ਦੇ ਸੁਹਾਗ ਲੁੱਟੀਂਦੇ ਨਾ ਸਹਾਰੇ।
ਪਾਰਟੀ ਉਹਨੂੰ ਲੈ ਬਾਟੀ, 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 ਪਾਪਾ ਨੇ ਪਾਈ ਨਾ ਬਿਹਤਰ। ਕਰ ਦੋ, ਕਰ ਦੋ, ਖਤਮ ਕਰ ਦੋ।
ਆਪਣੇ ਕੰਮ ਤੋਂ ਫੇਲ ਹੋ ਗਏ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦੀ ਦਾ ਸਮਾਂ ਆ ਗਿਆ। ਤੇ ਮਹਾਰਾਜ ਦੇ ਜਦੋਂ ਸਾਧ ਸੰਗਤ ਸ਼ਹਾਦਤ ਹੋਈ ਨਾ, ਤੇ ਗੁਰੂ ਮਹਾਰਾਜ ਦਾ ਸੀਸ, ਇੱਕ ਗੁਰੂ ਸਾਹਿਬ ਇੱਕ ਸ਼ਹੀਦ ਹੈ ਸਿੱਖ ਧਰਮ ਦਾ ਇੱਕ ਗੁਰੂ, ਜਿਹਦੇ ਚਰਨਾਂ ਤੇ ਮੱਥਾ ਟੇਕਣਾ ਹੈ ਨਾ ਤੁਸੀਂ, ਤੁਹਾਨੂੰ ਦਿੱਲੀ ਜਾਣਾ ਪਏਗਾ, ਦਿੱਲੀ। ਤੇ ਗੁਰੂ ਤੇਗ ਬਹਾਦਰ ਸਾਹਿਬ ਆਏ ਦੇ ਸੀਸ ਦੇ ਦਰਸ਼ਨ ਕਰਨੇ ਨਾ, ਦੁਨੀਆ ਸੰਸਾਰ ਚੋਂ ਆ ਰਿਹਾ। ਮੀਡੀਆ ਵਾਲਾ ਵੀ ਇਕੱਠ ਦੱਸਣ ਤੋਂ ਫੇਲ ਹੋ, ਇੰਨਾ ਵੱਡਾ ਇਕੱਠ। ਉਹ ਵੀ ਕਹਿਣ ਲੱਗ ਪਏ ਕੋਈ ਪਤਾ ਨਹੀਂ ਕਿੰਨਾ ਇਕੱਠ ਹੋਣਾ ਕਿ ਨਹੀਂ। ਸਿੱਖਾਂ ਦਾ ਤੇ ਹੋਏਗਾ ਕਿੰਨੇ ਕਿੰਨੇ 2 ਕਰੋੜ, ਮਗਰ ਆਮ ਹੋਰ ਦੁਨੀਆ ਦੇਸ਼ਾਂ ਵਿਦੇਸ਼ਾਂ ਸਿੱਖਾਂ ਦੀ ਕੁਰਬਾਨੀ ਵੇਖੋ, ਆਪਣੇ ਘਰ ਨੂੰ ਰੱਖ ਕੇ। ਕਿਉਂ ਜੀ, ਇਹ ਵੀ ਇੱਕ ਨਵੀਂ ਮਿਸਾਲ ਹੈ। ਆਪਣੇ ਘਰ ਵਿੱਚ ਜਿਹੜਾ ਚੁੱਪ ਕਰਕੇ ਲੋਕ ਪਾਣੀ ਲੈ ਕੇ ਭੱਜੇ, ਰੌਲਾ ਪੈ ਗਿਆ। ਤੇ ਲੱਖੀ ਕੀ ਕਹਿੰਦਾ ਉਹਨਾਂ ਨੂੰ? ਉਧਰ ਲੱਖੀ ਦੇ ਘਰ ਨੂੰ ਅੱਗ ਲੱਗੀ।
ਕੋਈ ਨਹੀਂ ਹੈਗਾ, ਰਸ਼ ਬਹੁਤ ਆ ਰਿਹਾ।
ਬਾਹਰ ਵੀ ਨਿਕਲ ਆਈ ਮੈਂ ਅੰਦਰ।
ਹੈਪੀ ਆ ਰੱਬ ਗਿਆ ਯਾਰ, ਮਾਰਨਾ ਸੀਗਾ।
ਬਾਹਰ ਵੀ ਨਿਕਲ ਆਈ, ਮੈਂ ਅੰਦਰ।